ਮੱਖੂ ਸਾਹਿਬ, ਗੱਲ ਕਰੀਏ ਕੰਗਣਾ ਦੀ, ਫਿਲਮੀ ਐਕਟਰ ਕੰਗਣਾ, ਜਿਹਦੀ ਫਿਲਮ ਵੀ ਆ ਰਹੀ ਸੀ ਐਮਰਜੈਂਸੀ, ਉਹਨੂੰ ਕਿਸੇ ਤਰੀਕੇ ਨਾਲ ਉਹਨੂੰ ਉਹ ਲੱਗ ਗਈ, ਰੋਕ ਲੱਗ ਗਈ ਹੈ। ਠੀਕ ਹੈ ਜੀ, ਪਰ ਟਲਦੀ ਉਹ ਫਿਲਮ ਨਹੀਂ ਹੈਗੀ। ਫਿਰ ਵੀ ਹੁਣ ਬਿਆਨ ਆ ਰਿਹਾ ਪਿੱਛੇ ਸੰਤਾਂ, ਭਿੰਡਰਾਂ ਵਾਲੇ ਸੰਤਾਂ ਨੂੰ ਅੱਤਵਾਦੀ ਕਹਿਣਾ, AK-47 ਵਗੈਰਾ, ਤੁਸੀਂ ਵੀ ਪੜ੍ਹਿਆ ਹੋਣਾ ਵਾ, ਸੁਣਿਆ ਹੋਣਾ ਵਾ, ਕਿ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇੰਦਰਪਾਲ ਜੀ, ਇੱਕ ਮੈਂ ਜਾਣਕਾਰੀ ਦੇਣੀ ਚਾਹੁੰਦਾ ਵਾਂ। ਕਈ ਵਾਰੀ ਬੰਦਾ ਵੱਡੇ ਅਹੁਦੇ ਤੇ ਚਲਾ ਜਾਂਦਾ ਆ, ਪਰ ਉਹਦੀ ਸੋਚ ਵੱਡੀ ਨਹੀਂ ਹੁੰਦੀ। ਮੈਨੂੰ ਕਈ ਵਾਰੀ ਇੰਜ ਲੱਗਦਾ ਕੰਗਣਾ ਦੇ ਸਮੇਂ-ਸਮੇਂ ਦੇ ਉੱਪਰ ਜਿਹੜੇ ਬਿਆਨ ਆਏ ਆ, ਬੜੇ ਭੜਕਾਊ ਬਿਆਨ ਆਏ ਆ, ਬੜੇ ਫਿਰਕੂ ਬਿਆਨ ਆਏ ਆ, ਦੇਸ਼ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲੇ ਬਿਆਨ ਆਏ ਆ, ਦੇਸ਼ ਦੇ ਵਿੱਚ ਇੰਜ ਕਹਿ ਲਓ ਵੀ ਅੱਗ ਲਾਉਣ ਵਾਲੇ ਉਹਦੇ ਬਿਆਨ ਆਏ ਆ। ਮੈਂ ਬੜਾ ਹੈਰਾਨ ਹੋ ਜਾਂਦਾ ਵਾਂ ਵੀ ਕੰਗਣਾ ਜੇ ਤੇ ਕਿਸਾਨੀ ਅੰਦੋਲਨ ਚੱਲਦਾ ਹੈ ਤੇ ਉਦੋਂ ਵੀ ਆਪਣੇ ਬਿਆਨ ਦਿੰਦੀ ਹੈ, ਸਾਡੀਆਂ ਧੀਆਂ ਭੈਣਾਂ ਨੂੰ ਇਹਨੇ ਕੁਝ ਰੁਪਈਆਂ ਤੇ ਆਉਣ ਵਾਲੇ ਦਿਹਾੜੀਦਾਰ ਵੀ ਕਿਹਾ।
ਹਾਂਜੀ।
ਨੰਬਰ 2 ਦੇ ਉੱਪਰ ਜਿਹੜਾ ਹੁਣ ਬਿਆਨ ਆਇਆ ਹੈ, ਹੁਣ ਇਹਦੀ ਐਮਰਜੈਂਸੀ ਫਿਲਮ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਰੋਕ ਲੱਗੀ ਹੈ, ਉਸ ਤੋਂ ਬਾਅਦ ਕੋਈ ਸੀਨ ਕੱਟ ਕੇ ਚਲਾਉਣ ਦੀ ਪ੍ਰਵਾਨਗੀ ਮਿਲੀ ਹੈ। ਪਰ ਇਹਨੇ ਉਸ ਤੋਂ ਪਹਿਲਾਂ ਇੱਕ ਚੈਨਲ ਦੇ ਉੱਪਰ ਇੰਟਰਵਿਊ ਦੇ ਦੌਰਾਨ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਈ ਵਾਰੀ ਅੱਤਵਾਦੀ ਸ਼ਬਦ ਕਹਿ ਕੇ ਸੰਬੋਧਨ ਕੀਤਾ ਹੈ। ਫਿਰ ਉਹ ਕਹਿੰਦੀ ਹੈ ਵੀ ਗੁਰਦੁਆਰੇ ਦੇ ਵਿੱਚ ਲੁਕਣ ਵਾਲਾ, AK-47 ਲੈ ਕੇ ਲੁਕਣ ਵਾਲਾ ਸੰਤ ਨਹੀਂ ਹੋ ਸਕਦਾ।
ਹਾਂਜੀ।
ਇਹਨੇ ਇਸ ਤਰੀਕੇ ਦੇ ਬਿਆਨ ਦਿੱਤੇ ਆ। ਇੱਥੇ ਮੈਂ ਦੋ ਵਿਚਾਰਾਂ ਰੱਖਣੀਆਂ ਚਾਹੁੰਦਾ ਵਾਂ। ਇੱਕ ਤੇ ਇੱਥੇ ਮੈਂ ਕੰਗਣਾ ਨੂੰ ਇੱਕ ਸਪਸ਼ਟ ਸ਼ਬਦਾਂ ਦੇ ਵਿੱਚ ਸ਼ੀਸ਼ਾ ਵਿਖਾਉਣਾ ਚਾਹੁੰਦਾ ਵਾਂ ਵੀ ਤੂੰ ਸ਼ਬਦ ਬਾਰ-ਬਾਰ ਵਰਤਦੀ ਹੈ ਅੱਤਵਾਦੀ। ਪਿਛਲੇ ਦਿਨਾਂ ਦੇ ਵਿੱਚ ਨਾ ਚੰਡੀਗੜ੍ਹ ਦਾ ਰਹਿਣ ਵਾਲਾ ਨਵਦੀਪ ਗੁਪਤਾ, ਨਵਦੀਪ ਗੁਪਤਾ ਨਾਮ ਦੇ ਸ਼ਖਸ ਨੇ ਇੱਕ ਆਰਟੀਆਈ ਪਾਈ ਤੇ ਸਰਕਾਰ ਦੇ ਕੋਲੋਂ ਆਰਟੀਆਈ ਦੇ ਰਾਹੀਂ, ਰਾਈਟ ਟੂ ਇਨਫੋਰਮੇਸ਼ਨ ਜੋ ਇੱਕ ਨਾਗਰਿਕ ਦਾ ਅਧਿਕਾਰ ਹੈ, ਉਹਨੇ ਉਸ ਅਧਿਕਾਰ ਦੀ ਵਰਤੋਂ ਕਰਦੇ ਹੋਏ ਸਰਕਾਰ ਦੇ ਕੋਲੋਂ ਪੁੱਛਿਆ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉੱਤੇ ਕਿੰਨੇ ਮੁਕੱਦਮੇ ਦਰਜ ਸੀ, ਕਿਹੜੇ ਥਾਣਿਆਂ ਦੇ ਵਿੱਚ ਦਰਜ ਸੀ, ਕਿਹੜੇ ਨੰਬਰ ਐਫਆਈਆਰ ਸੀ, ਮੈਨੂੰ ਜਾਣਕਾਰੀ ਦਿੱਤੀ ਜਾਵੇ।
ਹਾਂਜੀ। ਹਾਂਜੀ।
ਹੁਣ ਆਰਟੀਆਈ ਦਾ ਜਵਾਬ ਨਵਦੀਪ ਗੁਪਤਾ ਨੂੰ, ਖਰੜ ਦੇ ਰਹਿਣ ਵਾਲੇ ਨੇ, ਅੱਜ ਵੀ ਜਿਉਂਦੇ ਜਾਗਦੇ ਨੇ, ਆਰਟੀਆਈ ਦਾ ਜਵਾਬ ਆਇਆ ਕਿ 6 ਜੂਨ 1984 ਤੱਕ, ਕਹਿਣ ਤੋਂ ਭਾਵ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦੀ ਸ਼ਹਾਦਤ ਤੱਕ, 6 ਜੂਨ 1984 ਤੱਕ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉੱਤੇ ਕਿਸੇ ਵੀ ਥਾਣੇ ਦੇ ਵਿੱਚ ਕੋਈ ਐਫਆਈਆਰ ਨਹੀਂ, ਕਿਤੇ ਕੋਈ ਮੁਕੱਦਮਾ ਨਹੀਂ, ਕਿਸੇ ਪ੍ਰਕਾਰ ਦਾ ਉਹਨਾਂ ਦੇ ਉੱਪਰ ਕੋਈ ਐਲੀਗੇਸ਼ਨ ਨਹੀਂ।
ਹਾਂਜੀ।
ਠੀਕ ਹੈ, ਹੁਣ ਜਦੋਂ ਇਹ ਚੀਜ਼ ਆਈ ਤੇ ਉਹਨੇ ਫਿਰ ਸਰਕਾਰ ਦੇ ਕੋਲੋਂ ਮੰਗ ਕੀਤੀ ਉਸ ਆਰਟੀਆਈ ਦੇ ਆਧਾਰ ਦੇ ਉੱਪਰ ਕਿ ਮੈਨੂੰ ਇਹ ਜਾਣਕਾਰੀ ਮੁਹੱਈਆ ਕਰਵਾਈ ਜਾਵੇ ਵੀ ਜਿਸ ਸ਼ਖਸ ਦੇ ਉੱਪਰ ਕਿਸੇ ਵੀ ਥਾਣੇ ਵਿੱਚ ਕੋਈ ਮੁਕੱਦਮਾ ਨਹੀਂ, ਕੋਈ ਐਫਆਈਆਰ ਨਹੀਂ, ਉਹ ਅੱਤਵਾਦੀ ਕਿਵੇਂ ਹੋ ਗਿਆ?
ਹਾਂਜੀ।
ਤੇ ਜਵਾਬ ਆਇਆ ਵੀ ਉਹਨਾਂ ਨੂੰ ਅੱਤਵਾਦੀ ਕਿਵੇਂ ਕਿਹਾ ਜਾ ਸਕਦਾ। ਹੁਣ ਮੇਰੀ ਇੱਕ ਬੇਨਤੀ ਹੈ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉੱਪਰ 6 ਜੂਨ 1984 ਤੱਕ ਕਿਸੇ ਵੀ ਥਾਣੇ ਦੇ ਅੰਦਰ ਕੋਈ ਮੁਕੱਦਮਾ, ਕੋਈ ਐਫਆਈਆਰ ਦਰਜ ਨਹੀਂ ਹੈ।
ਫਿਰ ਇਹ ਕਿਸ ਆਧਾਰ ਦੇ ਉੱਪਰ ਉਹਨਾਂ ਨੂੰ ਅੱਤਵਾਦੀ ਕਹਿ ਰਹੀ ਹੈ? ਹੁਣ ਇਹਨੇ ਸ਼ਬਦ ਅੱਤਵਾਦੀ ਵਰਤਿਆ, ਉਹਦੇ ਨਾਲ ਕੀ ਹੁੰਦਾ ਹੈ ਵੀ ਸਾਡੇ ਪੰਜਾਬ ਦੇ ਅੰਦਰ, ਸਾਡੀ ਆਬੋ ਹਵਾ ਦੇ ਅੰਦਰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਬੜਾ ਵੱਡਾ ਸਤਿਕਾਰ ਹੈ, ਬਹੁਤ ਵੱਡਾ ਉਹਨਾਂ ਦੇ ਪ੍ਰਤੀ ਇੱਕ ਰਿਸਪੈਕਟ ਹੈ ਨੌਜਵਾਨਾਂ ਦੇ ਅੰਦਰ। ਹੁਣ ਉਹ ਜਿਹੜੀ ਚੀਜ਼ ਹੈ, ਇਹਦੇ ਬਿਆਨ ਤੋਂ ਬਾਅਦ ਉਹ ਭੜਕਣਗੇ। ਨੈਚੁਰਲੀ ਗੱਲ ਹੈ, ਆਪੋ ਆਪਣੇ ਪਲੇਟਫਾਰਮ ਤੋਂ ਆਪਣੀ ਗੱਲ ਰੱਖਣਗੇ, ਕੋਈ ਫੇਸਬੁੱਕ ਦੇ ਰਾਹੀਂ ਰੱਖੇਗਾ। ਉਸ ਤੋਂ ਬਾਅਦ ਇੱਕ ਨਵੇਂ ਪਰਚਿਆਂ ਦੀ ਸ਼ੁਰੂਆਤ ਹੋਵੇਗੀ, ਨਵੇਂ ਬੰਦੀ ਸਿੰਘਾਂ ਦਾ ਮੁੱਢ ਬੱਝੇਗਾ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ ਵਾਂ, ਮੈਂ ਕੰਗਣਾ ਨੂੰ ਪੁੱਛਣਾ ਚਾਹੁੰਦਾ ਵੀ ਅੱਤਵਾਦੀ ਉਹ ਨਹੀਂ ਹੈ ਜਿਨ੍ਹਾਂ ਦੇ ਉੱਪਰ ਕਿਸੇ ਵੀ ਥਾਣੇ ਦੇ ਵਿੱਚ ਕੋਈ FIR ਮੁਕੱਦਮਾ ਨਹੀਂ। ਅੱਤਵਾਦੀ ਤੇ ਉਹ ਲੋਕ ਨੇ ਜਿਹੜੇ ਤੇਰੀ ਪਾਰਟੀ ਦੇ ਵਿੱਚ ਬੈਠੇ ਹੋਏ ਨੇ, ਪ੍ਰਗਿਆ ਠਾਕੁਰ ਵਰਗੇ। 2008 ਦੇ ਵਿੱਚ ਮਾਲੇਗਾਂਵ ਬੰਬ ਧਮਾਕਾ ਹੁੰਦਾ, ਬੰਬ ਬਲਾਸਟ ਹੁੰਦਾ।
ਹਾਂਜੀ।
ਉਹਦੇ ਵਿੱਚ ਪ੍ਰਗਿਆ ਠਾਕੁਰ ਦਾ ਨਾਮ ਕਿਵੇਂ ਆਉਂਦਾ? ਕਿਉਂਕਿ ਜਿਹੜੇ ਮੋਟਰਸਾਈਕਲ ਦੀ ਵਰਤੋਂ ਉਸ ਪੂਰੇ ਐਪੀਸੋਡ ਦੇ ਦੌਰਾਨ ਕੀਤੀ ਗਈ, ਉਹ ਮੋਟਰਸਾਈਕਲ ਪ੍ਰਗਿਆ ਠਾਕੁਰ ਦੇ ਨਾਮ ਦੇ ਉੱਪਰ ਬੋਲਦਾ ਹੈ, ਜਿੱਥੋਂ ਉਹਦਾ ਨਾਮ ਜਿਹੜਾ ਆ ਉਸ ਮਾਲੇਗਾਂਵ ਬੰਬ ਧਮਾਕਿਆਂ ਦੇ ਵਿੱਚ ਆਇਆ। ਹੁਣ ਜਿਨ੍ਹਾਂ ਦਾ ਨਾਮ ਬੰਬ ਧਮਾਕਿਆਂ ਦੇ ਵਿੱਚ ਆਇਆ, ਜਿਨ੍ਹਾਂ ਦੇ ਉੱਪਰ FIR ਦਰਜ ਹੈ, ਜਿਨ੍ਹਾਂ ਦੇ ਉੱਪਰ ਮੁਕੱਦਮੇ ਦਰਜ ਨੇ, ਉਹ ਤਾਂ ਤੈਨੂੰ ਅੱਤਵਾਦੀ ਨਹੀਂ ਦਿਸਦੇ ਪਏ। ਮਾਲੇਗਾਂਵ ਬੰਬ ਧਮਾਕੇ ਦੇ ਵਿੱਚ ਲੋਕਾਂ ਦੀਆਂ ਜਾਨਾਂ ਵੀ ਗਈਆਂ, 100 ਤੋਂ ਵੱਧ ਲੋਕ ਨੇ ਜ਼ਖਮੀ ਵੀ ਹੋਏ। ਹੁਣ ਉਹ ਇਹਨਾਂ ਦੀ ਪਾਰਟੀ ਵਿੱਚ ਬੈਠੀ ਹੈ, ਪ੍ਰਗਿਆ ਠਾਕੁਰ ਪਾਰਟੀ ਵਿੱਚ ਬੈਠੀ ਹੈ, ਉਹਨੇ ਇਲੈਕਸ਼ਨ ਵੀ ਲੜਿਆ, ਉਹ ਸੰਸਦ ਵੀ ਬਣੀ ਹੈ, ਮੈਂਬਰ ਆਫ ਪਾਰਲੀਮੈਂਟ ਵੀ ਬਣੀ ਹੈ। ਹੁਣ ਉਹ ਅੱਤਵਾਦੀ ਨਹੀਂ ਦਿਸਦੇ ਪਏ ਜਿਨ੍ਹਾਂ ਦੇ ਉੱਪਰ ਸਾਰਾ ਕੁਝ ਦਰਜ ਹੈ ਔਰ ਔਨ ਰਿਕਾਰਡ ਦਰਜ ਹੈ। ਉਸ ਤੋਂ ਬਾਅਦ ਕੀ ਹੁੰਦਾ ਵੀ ਬੰਦਾ ਆਪਣੀ ਪਾਵਰ ਦੀ ਵਰਤੋਂ ਕਰਦਾ ਹੈ, ਉਹ ਜਾਂਚ ਨੂੰ ਪ੍ਰਭਾਵਿਤ ਕਰਦਾ ਹੁੰਦਾ ਹੈ। ਦੋ ਚੀਜ਼ਾਂ ਨੂੰ ਮਾੜਾ ਜਿਹਾ ਸਮਝਿਆ ਜੇ, ਜਿਹੜਾ ਬੰਦਾ ਪਾਵਰ ਦੇ ਵਿੱਚ ਹੁੰਦਾ ਹੈ ਨਾ, ਉਹ ਆਪਣੀ ਜਾਂਚ ਨੂੰ ਪ੍ਰਭਾਵਿਤ ਕਰਦਾ ਹੈ। ਉਹ ਫਿਰ ਜਾਂਚ ਨੂੰ ਪ੍ਰਭਾਵਿਤ ਕਰਕੇ ਆਪਣੇ ਆਪ ਨੂੰ ਸਾਫ਼ ਛਵੀ ਪੇਸ਼ ਕਰਦਾ ਹੈ, ਤੇ ਜਿਹੜੇ ਫਿਰਕੂ ਲੋਕ ਹੁੰਦੇ ਨੇ ਉਹਦਾ ਸਾਥ ਦਿੰਦੇ ਹੁੰਦੇ ਨੇ। ਕਿਉਂਕਿ ਸਾਧਵੀ ਪ੍ਰਗਿਆ ਠਾਕੁਰ ਆਪਣੇ ਪੜ੍ਹਨ ਦੇ ਦੌਰਾਨ RSS ਦੇ ਸੰਗਠਨਾਂ ਦੇ ਨਾਲ ਜੁੜੀ ਰਹੀ।
ਅੱਛਾ ਜੀ।
ਉਸ ਤੋਂ ਬਾਅਦ BJP ਦੇ ਵਿੱਚ ਆ ਗਈ। ਹੁਣ ਨੈਚੁਰਲੀ ਗੱਲ ਹੈ ਕਿ ਏਡੀ ਵੱਡੀ ਜਿਹੜੀ ਸੱਤਾ ਹੈ, ਕਿਸੇ ਨਾ ਕਿਸੇ ਤਰੀਕੇ ਉਹਨੂੰ ਸਾਫ਼ ਸੁਥਰੀ ਛਵੀ ਦੇ ਵਿੱਚ ਪੇਸ਼ ਕਰੇਗੀ। ਉਸ ਤੋਂ ਬਾਅਦ ਜਾਂਚ ਨੂੰ ਪ੍ਰਭਾਵਿਤ ਵੀ ਕੀਤਾ ਗਿਆ, ਹੇਮੰਤ ਕਰਕਰੇ ਦਾ ਨਾਮ ਵੀ ਵਿੱਚ ਆਇਆ। ਸੋ ਮੇਰੇ ਕਹਿਣ ਤੋਂ ਦੋ ਤਿੰਨ ਭਾਵ ਹੈ ਕਿ ਕੰਗਣਾ ਨੂੰ ਮੈਂ ਸਿਰਫ ਇੰਨੀ ਗੱਲ ਪੁੱਛਣੀ ਚਾਹੁੰਦਾ ਵਾਂ ਵੀ ਜਿਹਨੂੰ ਤੂੰ ਅੱਤਵਾਦੀ ਕਹਿ ਰਹੀ ਹੈ, ਮੁਕੱਦਮਾ ਕੋਈ ਨਹੀਂ, FIR ਕੋਈ ਨਹੀਂ, ਕਿਸੇ ਵੀ ਥਾਣੇ ਦੇ ਵਿੱਚ ਨਹੀਂ, ਕੋਈ FIR number ਨਹੀਂ, ਉਹ ਤੇ ਤੈਨੂੰ ਅੱਤਵਾਦੀ ਦਿਸਦੇ ਪਏ ਨੇ। ਆ ਕੱਲ੍ਹ ਦੀਆਂ ਗੱਲਾਂ ਨੇ, 2008 ਕਿੰਨਾ ਕੁ ਪੁਰਾਣਾ? ਜੇ ਤੈਨੂੰ 1984 ਦੀਆਂ ਘਟਨਾਵਾਂ ਤੈਨੂੰ ਬੜਾ ਇੰਟਰਸਟ ਹੈ ਇਹਨਾਂ ਨੂੰ ਪੜ੍ਹਨ ਦਾ, ਤੇ 2008 ਵਾਲੀਆਂ ਘਟਨਾਵਾਂ ਵੀ ਪੜ੍ਹਨਾ, ਇਹਦੇ ਵਿੱਚ ਵੀ ਆਪਣਾ ਇੰਟਰਸਟ ਲੈ। ਹੁਣ 2008 ਦੇ ਵਿੱਚ ਮਾਲੇਗਾਂਵ ਬੰਬ ਧਮਾਕੇ ਹੁੰਦਾ ਤੇ ਸਾਧਵੀ ਪ੍ਰਗਿਆ ਠਾਕੁਰ ਇਹਨਾਂ ਦੇ ਕੋਲ ਬੈਠੀ ਹੋਈ ਹੈ, ਉਹ ਨਹੀਂ ਦਿਸਦੀ ਪਈ। ਹੁਣ ਅੰਦਾਜ਼ਾ ਲਾ ਕੇ ਦੇਖੋ ਅਸੀਂ ਚਸ਼ਮਾ ਕਿਹੜਾ ਲਾਇਆ ਹੋਇਆ। ਬਾਈ ਜੀ, ਜੇ ਮੈਂ ਨੀਲੇ ਰੰਗ ਦਾ ਚਸ਼ਮਾ ਲਾਵਾਂਗਾ, ਦੁਨੀਆ ਮੈਨੂੰ ਨੀਲੀ ਨੀਲੀ ਦਿਸੇਗੀ। ਜੇ ਮੈਂ ਹਰੇ ਰੰਗ ਦਾ ਲਾਵਾਂਗਾ, ਹਰੀ ਹਰੀ ਦਿਸੇਗੀ। ਲਾਲ ਲਾਵਾਂਗਾ, ਲਾਲ ਲਾਲ ਦਿਸੇਗੀ। ਹੁਣ ਚਸ਼ਮਾ ਫਿਰਕੂ ਲਾਇਆ ਹੋਇਆ ਨਾ, ਫਿਰਕੂ ਚਸ਼ਮਾ ਹੈ। ਹੁਣ ਮੈਂ ਇਹਨੂੰ ਇੱਕ ਚੀਜ਼ ਪੁੱਛਣੀ ਚਾਹੁੰਦਾ ਵਾਂ।
ਹਾਂਜੀ।
ਇੱਕ ਮੇਰਾ ਸਵਾਲ ਹੈ, ਇਹ ਇੰਦਰਾ ਦੇ ਉੱਪਰ, ਇਹਨੂੰ ਇੰਦਰਾ ਬਣਨ ਦਾ ਬੜਾ ਚਾਅ ਹੈ। ਚੰਗੀ ਗੱਲ ਹੈ, ਬਣੇ ਇੰਦਰਾ, ਕੋਈ ਦਿੱਕਤ ਨਹੀਂ ਹੈ ਨਾ। ਇੰਦਰਾ ਬਣਨ ਦਾ ਇਹਨੂੰ ਬੜਾ ਚਾਅ ਹੈ, ਐਮਰਜੈਂਸੀ ਦੇ ਉੱਪਰ ਇਹਨੂੰ ਫਿਲਮ ਬਣਾਉਣ ਦਾ ਬੜਾ ਵੱਡਾ ਚਾਅ ਹੈ। ਮੇਰਾ ਇੱਕ ਸਵਾਲ ਹੈ, ਜਿਸ ਦਿਨ ਰਾਜੀਵ ਗਾਂਧੀ ਦੇ, ਵਾਹਿਗੁਰੂ, ਜਿਸ ਦਿਨ ਮੋਹਨਦਾਸ ਕਰਮਚੰਦ ਗਾਂਧੀ ਦੇ ਗੋਲੀ ਵੱਜਦੀ ਹੈ, ਉਦਣ ਧਰਤੀ ਤੇ ਕੋਈ ਦੰਗੇ ਨਹੀਂ ਹੁੰਦੇ, ਉਦਣ ਕੋਈ ਮਾਰ ਕੱਟ ਨਹੀਂ ਹੁੰਦੀ, ਉਦਣ ਲੋਕ ਘਰਾਂ ਦੇ ਵਿੱਚੋਂ ਕੱਢ ਕੇ ਨਹੀਂ ਮਾਰੇ ਜਾਂਦੇ। ਪਰ ਜਿਸ ਦਿਨ ਇੰਦਰਾ ਨੂੰ ਗੋਲੀ ਵੱਜਦੀ ਹੈ, ਉਸ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਪ੍ਰੀ ਪਲਾਨ ਸਾਰਾ ਕੁਝ ਜੋ ਕੁਝ ਹੋਇਆ, ਕਾਨਪੁਰ, ਬੋਕਾਰੋ, ਦਿੱਲੀ ਮੇਨ ਟਾਰਗੇਟ ਹੋਏ ਹੈ। ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ 'ਚ ਪਠਾਨਕੋਟ ਵੀ ਟਾਰਗੇਟ ਹੋਇਆ। ਪੰਜਾਬ ਦੀ ਗੱਲ ਕਰਾਂ ਤੇ ਹੁਣ ਅੰਦਾਜ਼ਾ ਲਾ ਕੇ ਵੇਖੋ ਵੀ ਇਹਨੂੰ, ਇੱਕ ਮੇਰਾ ਸਵਾਲ ਹੈ ਵੀ ਜੇ ਤੇ ਇੰਦਰਾ ਦੀ ਮੌਤ ਹੁੰਦੀ ਹੈ ਤੇ ਉਹਨੂੰ ਮਾਰਨ ਵਾਲਾ ਸਿੱਖ ਹੈ ਤੇ ਉਹਦੀ ਕਮਿਊਨਿਟੀ ਟਾਰਗੇਟ ਹੁੰਦੀ ਹੈ, ਪੂਰੇ ਭਾਰਤ ਵਿੱਚ ਜਿੱਥੇ ਜਿੱਥੇ ਸਿੱਖ ਬੈਠਾ ਹੈ, ਉਹਦੇ ਗਲਾਂ ਦੇ ਵਿੱਚ ਟਾਇਰ ਪਾਏ ਜਾਂਦੇ ਨੇ, ਉਹਦੀਆਂ ਧੀਆਂ ਭੈਣਾਂ ਦੇ ਨਾਲ ਰੇਪ ਹੁੰਦੇ ਨੇ, ਉਹਦੇ ਘਰਾਂ ਨੂੰ ਅੱਗ ਲਾਈ ਜਾਂਦੀ ਹੈ, ਬਹੁਤ ਕੁਝ ਹੁੰਦਾ ਹੈ। ਪਰ ਜਦੋਂ ਮੋਹਨਦਾਸ ਕਰਮਚੰਦ ਗਾਂਧੀ ਤੇ ਗੋਲੀ ਵੱਜਦੀ ਹੈ ਤੇ ਗੋਲੀ ਮਾਰਨ ਵਾਲੇ ਦਾ ਧਰਮ ਕੀ ਹੈ, ਉਹਦੀ ਕਮਿਊਨਿਟੀ ਟਾਰਗੇਟ ਨਹੀਂ ਹੁੰਦੀ, ਇਹਦਾ ਕਾਰਨ ਕੀ ਹੈ? ਸਵਾਲ ਬਹੁਤ ਵੱਡਾ ਹੈ ਨਾ।
ਹਾਂਜੀ।
ਹੁਣ ਤੁਹਾਡਾ ਮੈਂ ਕਤਲ ਕੀਤਾ, ਦੋਸ਼ੀ ਮੈਂ ਆ, ਮੇਰੀ ਕਮਿਊਨਿਟੀ ਤੇ ਨਹੀਂ। ਪਰ ਇਹ ਭਾਰਤ ਦੇ ਵਿੱਚ ਹੁੰਦਾ ਹੈ, ਜਦੋਂ ਦੰਗਿਆਂ ਨੂੰ ਜਨਮ ਦੇਣਾ ਹੁੰਦਾ, ਉਦੋਂ ਇਸ ਤਰੀਕੇ ਦੀਆਂ ਘਟਨਾਵਾਂ ਹੁੰਦੀਆਂ ਨੇ। ਹੁਣ ਮੇਰਾ ਇੱਕ ਸਿੱਧਾ ਸਿੱਧਾ ਜਿਹਾ ਇਹਦੇ ਉੱਪਰ ਸਵਾਲ ਹੈ ਵੀ ਇਹ ਕਿਸ ਆਧਾਰ ਦੇ ਉੱਪਰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਅੱਤਵਾਦੀ ਕਹਿੰਦੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੱਲ ਪੁੱਛੇ, ਇਹ ਸਾਡੀਆਂ ਵੱਡੀਆਂ ਸੰਸਥਾਵਾਂ, ਦਿੱਲੀ ਕਮੇਟੀ ਇਹ ਗੱਲ ਪੁੱਛੇ, ਜਿਹੜੀ ਬੀਜੇਪੀ ਨਾਲ ਨੇੜਤਾ ਦਾ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਆਪਣਾ ਪ੍ਰਦਰਸ਼ਨ ਵੀ ਕੀਤਾ ਹੈ। ਇਹ ਗੱਲ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਥਾਂ ਤੇ ਬੈਠੇ ਹੋਏ ਬਾਬਾ ਹਰਨਾਮ ਸਿੰਘ ਜੀ ਪੁੱਛਣ, ਅੱਗੇ ਆਉਣ। ਅਸੀਂ ਤੇ ਜਿੰਨੇ ਜੋਗੇ ਅਸੀਂ ਤੇ ਬੋਲੇ ਹਾਂ ਬਾਈ, ਅਸੀਂ ਬੋਲ ਸਕਦੇ ਹਾਂ, ਅਸੀਂ ਬੋਲੇ ਹਾਂ। ਸਾਨੂੰ ਦੁੱਖ ਲੱਗਾ ਵੀ ਸਾਡੀ ਕੌਮ ਦੇ ਇੱਕ ਨਾਇਕ ਨੂੰ ਇਸ ਤਰੀਕੇ ਨਾਲ ਇਹਨਾਂ ਨੇ ਅੱਤਵਾਦੀ ਪੇਸ਼ ਕੀਤਾ, ਇਹ ਬਿਲਕੁਲ ਗਲਤ ਹੈ।
ਇਕੱਲਾ ਅੱਤਵਾਦੀ ਨਹੀਂ ਨਾ, ਇਹਨੇ ਕਿਹਾ ਗੁਰੂ ਘਰ ਲੁਕਣ ਵਾਲੇ ਵੀ ਕਿਹਾ ਕਿ AK-47 ਇਹਨਾਂ ਕੋਲ ਸੀਗੀਆਂ, ਕਿ ਇਹ ਗੁਰੂ ਘਰ ਲੁਕਣ ਵਾਲੇ ਨੇ। ਤੇ ਇਹ ਵੀ ਗੱਲ ਹੈ ਕਿ ਜਿਹੜੇ ਹਥਿਆਰ ਇਹਨਾਂ ਕੋਲ ਸੀ, ਇਹ ਸਾਡੀ ਫੌਜ ਕੋਲ ਵੀ ਨਹੀਂ, ਅਮਰੀਕਾ ਕੋਲ ਵੀ ਨਹੀਂ ਸੀ। ਕਿ ਇਹ ਕੁਝ ਗੱਲਾਂ ਤੁਸੀਂ ਕਿਵੇਂ ਦੇਖਦੇ ਫਿਰ?
ਇੱਕ ਚੀਜ਼ ਮੈਨੂੰ ਦੱਸੋ, ਦੇਸ਼ ਦੀ ਇੰਟੈਲੀਜੈਂਸੀ ਕੀ ਕਰਦੀ ਸੀ ਜੇ ਅਮਰੀਕਾ ਵਾਲੇ ਹਥਿਆਰ ਇੰਡੀਆ ਦੇ ਵਿੱਚ ਆ ਰਹੇ ਨੇ? ਮੇਰਾ ਇੱਕ ਸਿੱਧਾ ਸਿੱਧਾ ਸਵਾਲ ਹੈ, ਇਹਦਾ ਮਤਲਬ ਇੰਟੈਲੀਜੈਂਸੀ ਫੇਲ ਹੋ ਗਈ ਦੇਸ਼ ਦੀ, ਮੰਨਣਾ ਪਏਗਾ ਨਾ?
ਅੱਛਾ।
ਇਹ ਗੱਲ ਤਾਂ ਮੰਨਣੀ ਪਏਗੀ ਵੀ ਜੇ ਅਮਰੀਕਨ ਆਰਮੀ ਵਾਲੇ ਹਥਿਆਰ ਇੰਡੀਆ ਪਹੁੰਚਦੇ ਪਏ ਨੇ, ਇਹਦਾ ਮਤਲਬ ਜਿਹੜੀ ਬਾਰਡਰ ਬੈਲਟ ਹੈ, ਉਹ ਸਾਰੀ ਤੁਹਾਡਾ ਬਾਰਡਰ ਖਤਮ ਹੋ ਗਿਆ।
ਇੰਡੀਆ ਪਹੁੰਚਦੇ ਆ,
ਇਹਦਾ ਮਤਲਬ ਸਿੱਧਾ ਸਿੱਧਾ ਜਿਹੜਾ ਆ, ਜਿੰਨੀ ਵੀ ਫੌਜ ਹੈ, ਉਹ ਸਾਰਿਆਂ ਦੇ ਉੱਪਰ ਉਂਗਲ ਚੁੱਕੀ ਗਈ, ਉਂਗਲ ਚੁੱਕੀ ਗਈ। ਜੇ ਅਮਰੀਕਨ ਆਰਮੀ ਦੇ ਹਥਿਆਰ ਇੱਥੇ ਪਹੁੰਚ ਗਏ ਨੇ ਤੇ ਤੁਹਾਡੀ ਬੜੀ ਵੱਡੀ ਨਲਾਇਕੀ ਹੈ ਵੀ ਅਮਰੀਕਨ ਆਰਮੀ ਦੇ ਹਥਿਆਰ ਇੱਥੇ ਕਿਵੇਂ ਪਹੁੰਚੇ ਆ, ਤੁਹਾਡੀ ਇੰਟੈਲੀਜੈਂਸੀ ਕਿੱਥੇ ਹੈ? ਨੰਬਰ 1। ਨੰਬਰ 2 ਦੇ ਉੱਪਰ ਉਹਨੇ ਦੂਸਰਾ ਸਵਾਲ ਕੀਤਾ, ਗੁਰਦੁਆਰੇ ਦੇ ਅੰਦਰ ਲੁਕਣ ਵਾਲੇ, ਧਾਰਮਿਕ ਅਸਥਾਨ ਦੇ ਵਿੱਚ ਲੁਕਣ ਵਾਲੇ ਉਹ ਸੰਤ ਕਿਵੇਂ ਹੋ ਸਕਦੇ ਨੇ? ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਬਾਈ ਜੀ, ਲੜਾਈ ਜਿਹੜੀ ਹੁੰਦੀ ਹੈ ਨਾ, ਇੱਕ ਤਰੀਕੇ ਨਾਲ ਨਹੀਂ ਲੜੀ ਜਾਂਦੀ ਹੁੰਦੀ। ਲੜਾਈ ਦੁਸ਼ਮਣ ਦੇ ਤਰੀਕੇ ਨਾਲ ਨਹੀਂ ਲੜੀ ਜਾਂਦੀ ਹੁੰਦੀ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਚਮਕੌਰ ਦੀ ਲੜਾਈ ਨੂੰ ਖਿਦਰਾਣੇ ਦੀ ਢਾਬ ਤੇ ਲੈ ਕੇ ਆ ਗਏ।
ਹਾਂਜੀ।
ਲੜਾਈ ਜਦੋਂ ਮੈਂ ਤੇਰੇ ਨਾਲ ਲੜਨੀ ਹੈ ਨਾ, ਮੈਂ ਤੇਰੇ ਤਰੀਕੇ ਨਾਲ ਨਹੀਂ ਲੜਾਂਗਾ, ਮੈਂ ਆਪਣੀ ਤਿਆਰੀ ਦੇ ਹਿਸਾਬ ਨਾਲ ਤੇ ਆਪਣੀ ਮੈਂਟੈਲਿਟੀ ਦੇ ਹਿਸਾਬ ਨਾਲ ਆਪਣੀ ਜਗ੍ਹਾ ਦੀ ਚੋਣ ਕਰਾਂਗਾ। ਨੰਬਰ 2 ਦੇ ਉੱਪਰ ਜਦੋਂ ਲੜਾਈ ਲੜਨੀ ਹੁੰਦੀ ਹੈ ਨਾ, ਲੜਾਈ ਦੀ ਇੱਕ ਇਹ ਵਾਰ ਸਟ੍ਰੈਟਜੀ ਨੂੰ ਪੜ੍ਹੋ। ਵਾਰ ਸਟ੍ਰੈਟਜੀ, ਜੰਗ ਦੇ ਪੈਂਤੜੇ, ਜੰਗ ਦੇ ਨਿਯਮ, ਜੰਗ ਕਿੰਨ੍ਹਾਂ ਹਾਲਾਤਾਂ ਦੇ ਵਿੱਚ ਤੇ ਕਿਵੇਂ ਲੜੀ ਜਾਣੀ ਹੈ, ਇਸ ਚੀਜ਼ ਨੂੰ ਸਮਝਣਾ ਪੈਣਾ। ਹੁਣ ਇੱਕ ਚੀਜ਼ ਮੈਨੂੰ ਦੱਸੋ, ਇਹ ਕਹਿੰਦੇ ਵੀ ਗੁਰਦੁਆਰੇ ਵਿੱਚ ਲੁਕਣ ਵਾਲੇ ਸੰਤ ਕਿਵੇਂ ਹੋ ਸਕਦੇ ਆ? ਜਿਹੜਾ ਬੰਦਾ ਲੁਕਦਾ ਹੁੰਦਾ, ਸ਼ਰੇਆਮ ਟਾਕਰਾ ਤੇ ਮੁਕਾਬਲਾ ਨਹੀਂ ਕਰਦਾ ਹੁੰਦਾ। ਸ਼ਰੇਆਮ ਮੁਕਾਬਲੇ ਨਹੀਂ ਹੁੰਦੇ ਉਹਨਾਂ ਦੇ, ਜਿਹੜੇ ਲੁਕਦੇ ਹੁੰਦੇ ਨੇ। ਬਥੇਰੇ ਸੀ 84 ਦੇ ਦੌਰਾਨ ਗਏ ਆ, ਨਿਕਲੇ ਆ। ਹੁਣ ਦਾਅਵੇ ਕਰਦੇ ਆ, ਬਹੁਤ ਜ਼ਿਆਦਾ ਦਾਅਵੇ ਹੁੰਦੇ ਆ। ਕੋਈ ਕਹਿੰਦਾ ਮੈਨੂੰ ਸੰਤਾਂ ਨੇ ਆਪ ਭੇਜਿਆ ਸੀ।
ਹਾਂਜੀ।
ਉਹ ਕਹਿੰਦੇ ਤੂੰ ਚਸ਼ਮਦੀਦ ਹੈ, ਲੋਕਾਂ ਨੂੰ ਤੂੰ ਸਾਰੀਆਂ ਗੱਲਾਂ ਦੱਸੇਂਗਾ। ਹੋ ਸਕਦਾ ਇੱਕ ਅੱਧਾ ਇਸ ਤਰੀਕੇ ਦਾ ਸਹੀ ਵੀ ਹੋਵੇ, ਮੈਂ ਕਿੰਤੂ ਨਹੀਂ ਕਿਸੇ ਤੇ ਕਰਦਾ। ਬੜੇ ਐਸੇ ਨੇ ਸੱਜਣ ਜਿਹੜੇ ਕਹਿੰਦੇ ਸਾਨੂੰ ਸੰਤਾਂ ਨੇ ਆਪ ਭੇਜਿਆ, ਮੈਂ ਇੰਟਰਵਿਊ ਕੀਤੀਆਂ ਨੇ। ਤੇ ਜੇ ਸੰਤ ਉਹਨਾਂ ਨੂੰ ਆਪ ਭੇਜ ਸਕਦੇ ਆ ਤੇ ਆਪ ਵੀ ਉੱਥੋਂ ਨਿਕਲ ਸਕਦੇ ਸੀ। ਪਰ ਜੇ ਉਹਨੇ ਅੱਗੇ ਹੋ ਕੇ ਮੁਕਾਬਲਾ ਕੀਤਾ, ਅੱਗੇ ਹੋ ਕੇ ਉਹਨੇ ਟਾਕਰਾ ਕੀਤਾ, ਉਹ ਡਰਿਆ ਨਹੀਂ, ਉਹ ਘਬਰਾਇਆ ਨਹੀਂ, ਉਹ ਭੱਜਿਆ ਨਹੀਂ, ਤੇ ਇਹ ਲੁਕਿਆ ਹੋਇਆ ਕਿਵੇਂ ਕਹਿ ਸਕਦੀ ਹੈ? ਹੁਣ ਇੱਕ ਗੱਲ ਦੱਸੋ, ਚਮਕੌਰ ਦੀ ਹਵੇਲੀ ਦੇ ਵਿੱਚੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਚਾਲੇ ਪਾਉਂਦੇ ਆ।
ਹਾਂਜੀ।
ਮਾਛੀਵਾੜੇ ਦੀ ਧਰਤੀ ਤੋਂ ਸਤਿਗੁਰੂ ਉੱਚ ਦੇ ਪੀਰ ਬਣ ਕੇ ਚਾਲੇ ਪਾਉਂਦੇ ਆ। ਇਹ ਨੀਤੀ ਹੈ, ਇੱਕ ਨੀਤੀ ਹੈ, ਉਸ ਨੀਤੀ ਦੇ ਤਹਿਤ ਅੱਗੇ ਵਧਿਆ ਜਾਂਦਾ ਆ। ਹੁਣ ਜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਸ ਧਰਤੀ ਦੇ ਉੱਪਰ ਬੈਠੇ ਹੋਏ ਨੇ, ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਵਾਲੇ ਪਾਸੇ, ਉਹ ਡਟ ਕੇ ਮੁਕਾਬਲਾ ਕਰਦੇ, ਲੁਕੇ ਥੋੜ੍ਹਾ ਹੋਏ ਨੇ। ਸਾਹਮਣੇ ਫੌਜ ਦੇ ਸ਼ਹੀਦੀਆਂ ਪਾਈਆਂ ਨੇ, ਉਹਨਾਂ ਨੂੰ ਲੁਕੇ ਹੋਏ ਕਹਿਣਾ ਬਹੁਤ ਵੱਡੀ ਬੇਵਕੂਫੀ ਆ ਜਾਂਦੀ ਹੈ। ਔਰ ਦੂਸਰੀ ਗੱਲ ਮੈਂ ਕਰਨੀ ਚਾਹੁੰਦਾ ਵਾਂ, ਜਿਹੜੇ ਕਹਿੰਦੇ ਜੀ ਗੁਰਦੁਆਰੇ ਦੇ ਵਿੱਚੋਂ ਗੁਰਦੁਆਰੇ ਦੀ ਵਰਤੋਂ, ਆਪਣੇ ਸਿੱਖ ਵੀ ਕਹਿੰਦੇ ਆ ਬਾਹਰਲੇ ਪਾਸੇ ਮੁਕਾਬਲਾ ਹੋ ਸਕਦਾ ਸੀ, ਗੁਰਦੁਆਰੇ ਦੀ ਵਰਤੋਂ ਕਿਉਂ ਕੀਤੀ ਗਈ? ਜਦੋਂ ਲੜਾਈ ਗਲ ਪੈਂਦੀ ਹੈ ਨਾ, ਉਦੋਂ ਗੁਰਦੁਆਰੇ ਦੇ ਵਿੱਚੋਂ ਵੀ ਇਹ ਲੜਾਈਆਂ ਲੜੀਆਂ ਜਾਂਦੀਆਂ ਹੁੰਦੀਆਂ ਨੇ। ਅਨੰਦਪੁਰ ਸਾਹਿਬ ਦੀ ਧਰਤੀ ਹੈ, ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਆ, ਸਤਿਗੁਰੂ ਨੇ ਉਸ ਤੋਂ ਪਹਿਲਾਂ ਸਾਰੀ ਸਟ੍ਰੈਟਜੀ ਬਣਾਈ ਹੋਈ ਹੈ, ਕਿਲੇ ਤਿਆਰ ਕੀਤੇ ਹੋਏ ਨੇ, ਅਸੀਂ ਉੱਥੋਂ ਮੁਕਾਬਲਾ ਕੀਤਾ।
ਹਾਂਜੀ।
ਮੁਕਾਬਲਾ ਹੋਇਆ। ਗੁਰਦੁਆਰਿਆਂ ਦੇ ਵਿੱਚ ਵੱਡੇ ਵੱਡੇ ਬੁੰਗੇ ਬਣੇ ਹੋਏ ਆ। ਤੁਸੀਂ ਰਾਮਗੜ੍ਹੀਆ ਬੁੰਗਾ ਵੇਖਿਆ ਨਾ? ਉਹਦੇ ਵੱਡੇ ਵੱਡੇ ਮੀਨਾਰ ਬਣੇ ਹੋਏ ਆ, ਉੱਪਰ ਨੂੰ ਜਾਂਦੇ ਆ। ਇੱਕ ਚੀਜ਼ ਨੂੰ ਸਮਝਿਆ ਜੇ, ਤੁਸੀਂ ਫੌਜ ਦੀ ਛਾਉਣੀ ਦੇ ਕੋਲੋਂ ਕਦੀ ਲੰਘੋ, ਤੁਸੀਂ ਵੇਖੋਗੇ ਨਾ ਵੱਡੇ ਵੱਡੇ ਟਾਵਰ ਬਣੇ ਹੁੰਦੇ ਆ, ਵੇਖਿਆ?
ਵੇਖਿਆ ਜੀ।
ਹੁਣ ਤਾਂ ਚਲੋ ਟੈਕਨੀਕ ਬਹੁਤ ਜ਼ਿਆਦਾ ਆ ਗਈ। ਉਸ ਸਮੇਂ ਦੁਸ਼ਮਣ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖਣ ਵਾਸਤੇ ਕੈਂਟ ਦੇ ਵਿੱਚ ਵੱਡੇ ਵੱਡੇ ਟਾਵਰ ਬਣੇ ਹੁੰਦੇ ਸੀ।
ਹਾਂਜੀ।
ਇਸੇ ਪ੍ਰਕਾਰ ਗੁਰਦੁਆਰਿਆਂ ਦੇ ਵਿੱਚ ਵੀ ਵੱਡੇ ਵੱਡੇ ਮੀਨਾਰ ਟਾਈਪ ਬਣਾਏ ਹੁੰਦੇ ਸੀ ਤਾਂ ਕਿ ਦੁਸ਼ਮਣ ਦੀਆਂ ਗਤੀਵਿਧੀਆਂ ਦੇ ਉੱਪਰ ਨਜ਼ਰ ਰੱਖੀ ਜਾ ਸਕੇ। ਅਸੀਂ ਗੁਰਦੁਆਰਿਆਂ ਦੇ ਵਿੱਚੋਂ ਲੜਾਈਆਂ ਲੜੀਆਂ ਨੇ। ਜਦੋਂ ਲੜਾਈ ਸਿੱਧੀ ਆ ਕੇ ਗਲ ਹੀ ਪੈ ਗਈ, ਤੇ ਉਦੋਂ ਲੜਾਈ ਇਸ ਤਰੀਕੇ ਨਾਲ ਵੀ ਲੜੀ ਜਾਂਦੀ ਹੁੰਦੀ ਹੈ। ਸੋ ਇਹ ਉਹਨਾਂ ਨੂੰ ਕਹਿਣਾ ਬਈ ਲੁਕੇ ਹੋਏ ਨੇ, ਭੱਜੇ ਹੋਏ ਨੇ, ਇਹ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ ਤੇ ਇੱਥੇ ਸਾਡੀਆਂ ਵੱਡੀਆਂ ਸੰਸਥਾਵਾਂ ਨੂੰ ਸਟੈਂਡ ਲੈਣਾ ਚਾਹੀਦਾ ਹੈ।
ਤੇ ਇੱਕ ਉਹ ਗੱਲ ਇਹ ਵੀ ਕਹਿ ਰਹੀ ਹੈ, ਕਹਿੰਦੀ ਪੰਜਾਬੀ ਦੇ 99% ਪੰਜਾਬੀ ਉਹਨਾਂ ਨੂੰ ਸੰਤ ਹੀ ਨਹੀਂ ਮੰਨਦੇ, ਉਹ ਸੰਤ ਦੇ ਖਿਲਾਫ ਚੱਲਦੇ ਨੇ। ਤੇ ਇਹਦੇ ਬਾਰੇ ਤੁਹਾਡਾ ਫਿਰ ਕੀ ਕਹਿਣਾ?
ਇਹ ਉਹਦੇ ਬੋਲ ਨੇ ਕਿ 99% ਜਿਹੜੇ ਨੇ ਪੰਜਾਬੀ, ਉਹ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਨਹੀਂ ਮੰਨਦੇ। ਦੋ ਚੀਜ਼ਾਂ ਨੂੰ ਸਮਝਣਾ ਪੈਣਾ, ਇੱਕ ਪੰਜਾਬੀ ਨੂੰ ਸਮਝਣਾ ਪੈਣਾ ਤੇ ਇੱਕ ਸਿੱਖ ਨੂੰ ਸਮਝਣਾ ਪੈਣਾ। ਦੋ ਚੀਜ਼ਾਂ ਨੇ। ਪੰਜਾਬ ਵਿੱਚ ਰਹਿਣ ਵਾਲਾ ਹਰ ਪੰਜਾਬੀ ਹੈ, ਕਿਉਂਕਿ ਪੰਜਾਬ ਦੇ ਵਿੱਚ ਰਹਿ ਰਿਹਾ, ਪੰਜਾਬੀ ਬੋਲਦਾ ਪਿਆ, ਪੰਜਾਬ ਦਾ ਖਾ ਰਿਹਾ, ਉਹਨੂੰ ਪੰਜਾਬੀ ਕਿਹਾ ਜਾਂਦਾ ਹੈ। ਪਰ ਪੰਜਾਬੀ ਤੇ ਸਿੱਖ ਦੇ ਵਿੱਚ ਫਰਕ ਹੈ ਨਾ। ਹੁਣ ਜਿਹੜਾ ਸਿੱਖ ਹੈ, ਸਿੱਖ ਉਹ ਹੈ ਜਿਹੜਾ ਕਿਸੇ ਵੀ ਸਟੇਟ ਦੇ ਵਿੱਚ ਰਹਿ ਰਿਹਾ ਹੈ ਪਰ ਉਸ ਨਿਯਮ ਨੂੰ ਫੋਲੋ ਕਰਦਾ ਪਿਆ, ਉਹਨੂੰ ਸਿੱਖ ਕਿਹਾ ਜਾਂਦਾ ਆ। ਹੁਣ ਇੱਥੇ ਗੱਲ ਨੂੰ ਸਮਝਿਆ ਜੇ, ਉਹਨੇ ਕੁਝ ਵੀ ਕਹਿ ਦਿੱਤਾ ਯਾਰ, ਉਹਦਾ ਬਿਆਨ ਹੈ। ਬਹੁਤੇ ਲੋਕ ਇਹਨੂੰ ਹੀਰੋਇਨ ਹੀ ਨਹੀਂ ਮੰਨਦੇ, ਫਿਰ ਬਹੁਤੇ ਲੋਕ ਨੇ ਉਹਦੀ ਫਿਲਮ ਹੀ ਨਹੀਂ ਵੇਖਦੇ ਪਏ, ਬਹੁਤੇ ਲੋਕ ਨੇ ਜਿਨ੍ਹਾਂ ਨੇ ਉਹਨੂੰ ਨਾ ਵੇਖਣ ਕਰਕੇ ਫਲਾਪ ਹੋ ਗਈ ਹੈ। ਸੋ ਉਹ ਸਮੇਂ-ਸਮੇਂ ਦੇ ਉੱਪਰ ਆਪਣੇ ਬਿਆਨ ਬਦਲਦੀ ਹੈ। ਇਹ ਵੀ ਹੋ ਸਕਦਾ ਕੱਲ ਨੂੰ ਇਹਨਾਂ ਨੂੰ ਸੰਤ ਕਹਿਣਾ ਸ਼ੁਰੂ ਕਰ ਦੇਵੇ।
ਅੱਛਾ ਜੀ।
ਹਾਂ, ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਬਾਰੇ ਬੋਲੀ।
ਹਾਂਜੀ।
ਕਿਸਾਨਾਂ ਦੀਆਂ ਬੱਚੀਆਂ ਨੂੰ ਦਿਹਾੜੀ ਤੇ ਆਈਆਂ ਹੋਈਆਂ ਦੱਸਿਆ।
ਦੱਸਿਆ।
ਇੱਕ ਬਜ਼ੁਰਗ ਮਾਤਾ ਵੱਲੋਂ ਉਹਦੇ ਤੇ ਬਕਾਇਦਾ ਕੇਸ ਕੀਤਾ ਗਿਆ। ਉਸ ਤੋਂ ਬਾਅਦ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਨੇ ਥੋੜੀ ਜਿਹੀ ਉਹਨੂੰ ਝਾੜ ਪਾਈ। ਫਿਰ ਉਹ ਕਹਿੰਦੀ ਮੈਂ ਕਿਸਾਨ ਦੀ ਬੇਟੀ ਹਾਂ। ਸਾਡੇ ਤਾਂ ਪਿੰਡਾਂ ਦੇ ਵਿੱਚ ਇੱਕ ਅਖਾਣ ਹੈ, ਕਹਿੰਦੇ ਜੇ ਤੇ ਕੋਈ ਮਾਤੜ ਟੱਕਰ ਪਏ ਫਿਰ ਤੇ ਕਹਿੰਦੇ ਮੈਂ ਸਾਹਣ ਆ। ਜਦੋਂ ਅੱਗੋਂ ਵੀ ਫਿਰ ਸੰਦ ਨੂੰ ਸੰਦ ਵੱਜ ਪਏ, ਫਿਰ ਕਹਿੰਦੇ ਮੈਂ ਤਾਂ ਗਊ ਦਾ ਜਾਇਆ ਵਾਂ। ਹੈ ਇਹ ਕੰਮ ਹੈ। ਪਹਿਲਾਂ ਤੇ ਕਿਸਾਨਾਂ ਦੀਆਂ ਧੀਆਂ ਭੈਣਾਂ ਨੂੰ ਇਹੋ ਜਿਹੇ ਬੋਲ, ਜਦੋਂ ਬੀਜੇਪੀ ਨੇ ਝਾੜ ਪਾਈ ਤੇ ਇਧਰੋਂ ਇਹ ਵੀ ਸਾਰੇ ਸੱਜਣ ਹੋ ਖਲੋਤੇ, ਫਿਰ ਕੀ ਕਹਿੰਦੀ ਹੈ, ਮੈਂ ਕਿਸਾਨ ਦੀ ਬੱਚੀ ਆ। ਜੇ ਤੂੰ ਕਿਸਾਨ ਦੀ ਬੱਚੀ ਹੈ ਤੇ ਕਿਸਾਨਾਂ ਦੀਆਂ ਧੀਆਂ ਨੂੰ ਤੂੰ ਦਿਹਾੜੀਦਾਰ ਕਿਉਂ ਦੱਸਦੀ ਪਈ ਹੈ? ਜੇ ਕਿਸਾਨ ਦੀ ਬੱਚੀ ਹੈ ਤੇ ਜਿਹੜੀਆਂ ਐਜੀਟੇਸ਼ਨ ਦੇ ਵਿੱਚ ਆਈਆਂ ਹੋਈਆਂ ਨੇ ਉਹਨਾਂ ਨੂੰ 100-100 ਰੁਪਏ ਤੇ 300-300 ਰੁਪਏ ਤੇ ਆਈਆਂ ਹੋਈਆਂ ਕਿਉਂ ਦੱਸ ਰਹੀ ਹੈ? ਜੇ ਤੂੰ ਕਿਸਾਨ ਦੀ ਬੱਚੀ ਹੈ, ਤੂੰ ਐਮਐਸਪੀ ਦੀ ਲੜਾਈ ਕਿੱਦਾਂ ਲੜੀ ਹੈ? ਜੇ ਤੂੰ ਕਿਸਾਨ ਦੀ ਬੱਚੀ ਹੈ ਤੇ ਕਿਸਾਨਾਂ ਦੀਆਂ ਖੁਦਕਸ਼ੀਆਂ ਦੀ ਗੱਲ ਕਦੋਂ ਤੂੰ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਨਾਤੇ ਪਾਰਲੀਮੈਂਟ ਦੇ ਵਿੱਚ ਗੱਲ ਕੀਤੀ ਹੈ? ਦੱਸਿਆ ਜਾਵੇ ਨਾ। ਉਹ ਸਮੇਂ-ਸਮੇਂ ਦੇ ਉੱਪਰ ਆਪਣੇ ਬਿਆਨ ਬਦਲਦੀ ਹੈ। ਹੋ ਸਕਦਾ ਹੁਣ ਵੀ ਬੀਜੇਪੀ ਝਾੜ ਪਾਵੇ ਤੇ ਹੋ ਸਕਦਾ ਉਹ ਸੰਤ ਵੀ ਕਹਿਣਾ ਸ਼ੁਰੂ ਕਰ ਦੇਵੇ। ਹੁਣ ਚਲੋ ਇਸ ਗੱਲ ਦੇ ਉੱਪਰ ਆ ਜਾਓ। ਇਹ ਕਹਿੰਦੀ ਹੈ ਕਿ ਮੈਂ ਇਸ ਗੱਲ ਦਾ ਦਾਅਵਾ ਕਰਦੀ ਹੈ ਵੀ 99% ਜਿਹੜੇ ਲੋਕ ਨੇ ਉਹ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸੰਤ ਨਹੀਂ ਮੰਨਦੇ। ਸਾਨੂੰ ਇਹਦੇ ਕੋਲ ਸਰਟੀਫਿਕੇਟ ਲੈਣ ਦੀ ਲੋੜ ਥੋੜਾ ਹੈ, ਸਾਨੂੰ ਇਹਦੇ ਕੋਲ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਇਹ ਗੱਲ ਦੱਸੋ, 6 ਜੂਨ ਦੇ ਦੌਰਾਨ ਕਿੰਨੀਆਂ ਥਾਵਾਂ ਤੇ ਇਸ ਗੱਲ ਨੂੰ ਲੈ ਕੇ ਰੌਲੇ ਪੈ ਜਾਂਦੇ ਆ। ਕੋਈ ਕਹਿੰਦਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਪੋਸਟਰ ਪਾੜਾਂਗੇ। ਇਹਦਾ ਮਤਲਬ ਪੋਸਟਰ ਲੱਗਣ ਦੀ ਗੱਲ ਚੱਲਦੀ ਹੈ ਤਾਂ ਪਾੜਨ ਦੀ ਗੱਲ ਕਰਦੇ ਪਏ ਨੇ।
ਹਾਂਜੀ,
ਠੀਕ ਹੈ। 6 ਜੂਨ ਨੂੰ ਹੁੰਦੀਆਂ ਨੇ ਨਾ ਗੱਲਾਂ, ਉਸ ਤੋਂ ਪਹਿਲਾਂ ਕੁਝ ਸ਼ਿਵ ਸੈਨਾ ਜਿਹੜੀਆਂ ਨੇ ਫਰਜ਼ੀ ਬਣੀਆਂ ਹੋਈਆਂ ਨੇ।
ਉਹ ਬਿਆਨ ਦਿੰਦੀਆਂ ਨੇ, ਜੇ ਇਸ ਵਾਰੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਤੇ ਅਸੀਂ ਪਾੜਾਂਗੇ।
ਅੱਛਾ ਜੀ।
ਯਾਰ, ਸਵਾਲ ਪੈਦਾ ਹੋ ਗਿਆ ਵੀ RTI ਦੇ ਖੁਲਾਸੇ ਨੇ ਵੀ ਉਹਨਾਂ ਤੇ ਕੋਈ FIR ਨਹੀਂ, ਤੁਸੀਂ ਕਹਿੰਦੇ ਵੀ ਫੋਟੋ ਪਾੜਾਂਗੇ, ਠੀਕ ਹੈ। ਉਸ ਤੋਂ ਬਾਅਦ ਕੁਝ ਜਥੇਬੰਦੀਆਂ ਸ਼ਿਵ ਸੈਨਾ ਦੀਆਂ, ਉਹ ਕਹਿੰਦੇ ਜੀ ਸਾਡਾ ਇਸ ਗੱਲ ਨਾਲ ਕੋਈ ਤਾਲੁਕ ਨਹੀਂ ਹੈ, ਇਹ ਸਿੱਖਾਂ ਦਾ ਆਪਣਾ ਮਸਲਾ ਹੈ, ਫੋਟੋ ਲਾਉਣੀ ਹੈ ਕਿ ਨਹੀਂ ਲਾਉਣੀ, ਕਿਹਦੀ ਲਾਉਣੀ ਹੈ ਤੇ ਕਦੋਂ ਲਾਉਣੀ ਹੈ। ਉਹ ਕਹਿੰਦੇ ਅਸੀਂ ਇਸ ਮੈਟਰ ਦੇ ਵਿੱਚ ਨਹੀਂ ਪੈਂਦੇ। ਠੀਕ ਹੈ ਜੀ। ਇਸ ਕਿਸਮ ਦੇ ਵੀ ਵੀਰ ਭਰਾ ਨੇ ਸ਼ਿਵ ਸੈਨਾ ਦੇ ਅੰਦਰ। ਸੋ ਇਹਦਾ ਮਤਲਬ ਜੇ ਇਹ ਗੱਲ ਚੱਲਦੀ ਹੈ ਤੇ ਇਹਦਾ ਅਰਥ ਹੈ ਵੀ ਲੋਕਾਂ ਦੇ ਅੰਦਰ ਇਹ ਚੀਜ਼ ਹੈ। ਇਹ ਗੱਲ ਦੱਸੋ, ਟੀ-ਸ਼ਰਟ ਦੇ ਉੱਪਰ ਉਹਨਾਂ ਦੀ ਫੋਟੋ, ਮੋਟਰਸਾਈਕਲਾਂ ਦੇ ਮਗਰ ਉਹਨਾਂ ਦੀ ਫੋਟੋ, ਗੱਡੀਆਂ ਦੇ ਮਗਰ ਉਹਨਾਂ ਦੀ ਫੋਟੋ ਹੈ।
ਹਾਂਜੀ,
ਪਿਛਲੇ ਦਿਨਾਂ ਵਿੱਚ ਗੱਲ ਆਈ ਸੀ ਭਿੰਡਰਾਂ ਵਾਲੇ ਦੀ ਫੋਟੋ ਕਰਕੇ ਚਲਾਨ ਹੋਣ ਲੱਗ ਪਏ। ਇਹ ਕਹਿੰਦੀ 1% ਲੋਕ ਉਹ ਲਾਈਕ ਕਰਦੇ ਪਏ ਨੇ ਤੇ 6 ਜੂਨ ਨੂੰ ਕਦੀ ਪੰਜਾਬ ਵਿੱਚ ਗੇੜਾ ਤੇ ਮਾਰ ਕੇ ਵੇਖੇ, ਥਾਂ ਥਾਂ ਤੇ ਇਹਨੂੰ ਬੋਰਡ ਦਿਸ ਜਾਣਗੇ। ਸੋ ਇਹ ਜਿਹੜੀ ਬਿਆਨ ਨੇ, ਇਹਦੇ ਆਪਣੇ ਨਿੱਜੀ ਬਿਆਨ ਨੇ, ਇਹ ਸਿਰਫ ਆਪਣੀ ਫਲੌਪ ਹੋਈ ਫਿਲਮ ਜਿਹੜੀ ਹੈ ਉਹਨੂੰ ਚਲਾਉਣ ਵਾਸਤੇ ਇਹੋ ਜਿਹੇ ਬਿਆਨ ਦਿੰਦੀ ਹੈ। ਇਹਨਾਂ ਬਿਆਨਾਂ ਦੇ ਵਿੱਚ ਪੱਲੇ ਕੱਖ ਨਹੀਂ ਹੈ।
ਇੱਕ ਆਖਰੀ ਬਿਆਨ ਗੱਲਬਾਤ ਆ ਉਹਦੀ, ਉਹ ਇਹ ਵੀ ਕਹਿ ਰਹੀ ਹੈ ਕਿ ਜਿਹੜਾ ਆਪਰੇਸ਼ਨ ਹੋਇਆ 84 ਦਾ, ਉਹ ਵੀ ਪੰਜਾਬੀਆਂ ਦੁਆਰਾ ਹੀ ਹੋਇਆ।
ਇੱਕ ਚੀਜ਼ ਸਮਝੋ, ਜਿਹੜਾ ਕੁਲਦੀਪ ਬਰਾੜ ਹੈ, ਇਹ ਵੀ ਮੋਗੇ ਦੇ ਇਲਾਕੇ ਦਾ ਹੈ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਮੋਗੇ ਦੇ ਇਲਾਕੇ ਦੇ ਹੈ। ਦੁਨਿਆਵੀ ਤੌਰ ਦੇ ਉੱਪਰ ਸਿੱਖ ਦੀ ਜਾਤ ਨਹੀਂ ਹੁੰਦੀ, ਪਰ ਮੈਂ ਦੱਸਣਾ ਚਾਹੁੰਦਾ ਵਾਂ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਬਰਾੜ ਸੀ।
ਅੱਛਾ ਜੀ।
ਤੇ ਇਧਰੋਂ ਦੂਜੇ ਪਾਸੇ ਜਿਹੜਾ ਆ ਉਹ ਵੀ ਬਰਾੜ ਹੈ। ਠੀਕ ਹੈ। ਹੁਣ ਦੋ ਚੀਜ਼ਾਂ ਨੂੰ ਮਾੜਾ ਜਿਹਾ ਸਮਝਿਆ ਜੇ, ਗੱਲ ਇਲਾਕੇ ਦੀ ਨਹੀਂ ਹੈ, ਗੱਲ ਸੋਚ ਦੀ ਹੈ। ਜੇ ਉਹ ਸਿੱਖ ਹੁੰਦਾ ਜਾਂ ਪੰਜਾਬੀ ਹੁੰਦਾ, ਜਿਵੇਂ ਇਹਨੇ ਕਿਹਾ ਵੀ ਹਮਲਾ ਕਰਨ ਵਾਲੇ ਵੀ ਉਹ ਪੰਜਾਬੀ ਸਨ, ਜੇ ਉਹ ਪੰਜਾਬੀ ਹੁੰਦੇ ਤੇ ਪੰਜਾਬ ਉਹਨਾਂ ਨੂੰ ਅੱਜ ਤੱਕ ਮੂੰਹ ਕਿਉਂ ਨਹੀਂ ਲਾਉਂਦਾ ਪਿਆ? ਉਹ ਪੰਜਾਬ ਦੇ ਵਿੱਚ ਵੜ ਕਿਉਂ ਨਹੀਂ ਸਕਦੇ? ਪੰਜਾਬ ਨੇ ਉਹਨਾਂ ਦੇ ਨਾਲ ਰੋਟੀ ਬੇਟੀ ਦੀਆਂ ਸਾਂਝਾਂ ਕਿਉਂ ਤੋੜ ਦਿੱਤੀਆਂ? ਉਹਨਾਂ ਨੂੰ ਲੁੱਕ ਕੇ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਕਿਉਂ ਹੋਣਾ ਪਿਆ? ਸਾਲਾਂ ਬਾਅਦ ਵੀ ਲੋਕ ਨਹੀਂ ਭੁੱਲੇ। ਜਦੋਂ ਕੁਲਦੀਪ ਬਰਾੜ ਵਿਦੇਸ਼ ਦੇ ਵਿੱਚ ਗਿਆ ਸੀ ਤੇ ਉਹਦੇ ਤੇ ਬਕਾਇਦਾ ਹਮਲਾ ਹੋਇਆ, ਭਾਵੇਂ ਉਹਨਾਂ ਲੋਕਾਂ ਦੇ ਉੱਪਰ ਕਾਰਵਾਈਆਂ ਹੋਈਆਂ, ਕਾਨੂੰਨੀ ਕਾਰਵਾਈਆਂ ਹੋਈਆਂ, ਪਰ ਹਮਲਾ ਹੋਣਾ ਦੱਸਦਾ ਪਿਆ ਵੀ ਪੰਜਾਬੀਆਂ ਦੇ ਦਿਲ ਦੇ ਵਿੱਚ ਅੱਜ ਵੀ ਉਹ ਸੱਟ ਹੈ ਵੀ ਇਹ ਉਹ ਕੁਲਦੀਪ ਬਰਾੜ ਹੈ ਜਿਹਨੇ ਦਰਬਾਰ ਸਾਹਿਬ ਦੇ ਉੱਪਰ ਅਟੈਕ ਕਰਵਾਉਣ ਵੇਲੇ ਮੁੱਖ ਜ਼ਿੰਮੇਵਾਰ ਬੰਦਾ ਸੀ। ਚਲੋ ਇਹ ਗੱਲ ਦੱਸੋ, ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਵਾਂ, ਇਹਦਾ ਦਾਅਵਾ ਇਸ ਗੱਲ ਦਾ ਹੈ ਕਿ ਅਟੈਕ ਕਰਵਾਉਣ ਵਾਲੇ ਵੀ ਪੰਜਾਬੀ ਸੀ। ਇੱਕ ਚੀਜ਼ ਮੈਨੂੰ ਦੱਸੋ, ਜਿਨ੍ਹਾਂ ਨੇ ਬੈਰਕਾਂ ਛੱਡੀਆਂ ਸੀ, ਜਿਨ੍ਹਾਂ ਨੂੰ ਧਰਮੀ ਫੌਜੀ ਕਹਿੰਦੇ ਸੀ, ਉਹ ਫਿਰ ਕੌਣ ਸੀ? ਆਪੋ ਆਪਣੀਆਂ ਫੌਜ ਦੀਆਂ ਨੌਕਰੀਆਂ ਨੂੰ ਲੱਤ ਮਾਰ ਕੇ, ਪਤਾ ਉਹਨਾਂ ਨੂੰ ਵੀ ਹੈ ਵੀ ਸਾਡੀ ਜੌਬ ਵੀ ਜਾਏਗੀ, ਇਸ ਤੋਂ ਬਾਅਦ ਸਾਡੇ ਤੇ ਪਰਚੇ ਵੀ ਪੈਣਗੇ, ਸਾਨੂੰ ਜੇਲ੍ਹਾਂ ਵੀ ਹੋ ਸਕਦੀਆਂ ਨੇ, ਸਾਡੀਆਂ ਪੈਨਸ਼ਨਾਂ ਵੀ ਜਾਣਗੀਆਂ। ਇੱਕ ਫੌਜੀ ਨੂੰ ਨਾ ਫੌਜ ਤੋਂ ਜਦੋਂ ਰਿਟਾਇਰ ਹੁੰਦਾ, ਉਸ ਤੋਂ ਬਾਅਦ ਵੀ ਵਿਦਆਊਟ ਟੈਕਸ ਫੌਜੀ ਕੰਟੀਨ ਦੇ ਵਿੱਚੋਂ ਸਮਾਨ ਮਿਲਦਾ, ਉਹਨੂੰ ਸੁਵਿਧਾ ਮਿਲਦੀ ਹੈ ਵੀ ਇਹਨੇ ਦੇਸ਼ ਦੀ ਸੇਵਾ ਕੀਤੀ ਹੈ।
ਹਾਂਜੀ।
ਮਿਲਦੀ ਹੈ ਨਾ ਸੁਵਿਧਾ?
ਹਾਂਜੀ।
ਉਹਦੇ ਕੋਲ ਬਕਾਇਦਾ ਕਾਰਡ ਬਣਿਆ ਹੁੰਦਾ ਤੇ ਕੰਟੀਨ ਦੇ ਵਿੱਚੋਂ, ਫੌਜੀ ਕੰਟੀਨ ਦੇ ਵਿੱਚੋਂ ਉਹਨੂੰ ਵਿਦਆਊਟ ਟੈਕਸ ਸਮਾਨ, ਵਧੀਆ ਸਮਾਨ ਮਿਲ ਜਾਂਦਾ। ਇਹ ਗੱਲ ਮੈਨੂੰ ਦੱਸੀ ਵੀਰਿਆ, ਫਿਰ ਉਹ ਫੌਜੀ ਕੌਣ ਸੀ? ਅੱਜ ਵੀ ਜਿਉਂਦੇ ਨੇ ਧਰਮੀ ਫੌਜੀ, ਮੇਰੇ ਨਾਲ ਮੁਲਾਕਾਤਾਂ ਕਰਦੇ ਨੇ। ਹੁਣ ਉਹਨਾਂ ਦੀ ਗਿਣਤੀ ਕਿੰਨੀ ਸੀ ਤੇ ਅਟੈਕ ਕਰਨ ਵਾਲਿਆਂ ਦੀ ਗਿਣਤੀ ਕਿੰਨੀ ਸੀ? ਸੋ ਕਹਿਣ ਤੋਂ ਭਾਵ ਹੈ, ਇਹ ਉਹਦਾ ਬਿਆਨ ਹੈ ਵੀ ਦਰਬਾਰ ਸਾਹਿਬ ਦੇ ਉੱਪਰ ਜਾਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਉੱਪਰ ਅਟੈਕ ਕਰਵਾਉਣ ਵਾਲੇ ਜਾਂ ਕਰਨ ਵਾਲੇ ਉਹ ਪੰਜਾਬੀ ਸਨ। ਨਹੀਂ, ਅਸਲ ਦੇ ਵਿੱਚ ਉਹ ਜਿਹੜਾ ਗੁਨਾਹਗਾਰ ਹੁੰਦਾ ਹੈ ਨਾ, ਉਹਨੂੰ ਗੁਨਾਹਗਾਰ ਕਿਹਾ ਜਾਂਦਾ ਹੈ, ਉਹਨੂੰ ਧਰਮ ਨਾਲ ਜੋੜ ਕੇ, ਉਹਨੂੰ ਖਿੱਤੇ ਨਾਲ ਜੋੜ ਕੇ ਨਹੀਂ ਵੇਖਿਆ ਜਾਂਦਾ। ਅਪਰਾਧੀ ਅਪਰਾਧੀ ਹੁੰਦਾ ਹੈ, ਦੁਨੀਆ ਦੀ ਨਜ਼ਰ ਦੇ ਵਿੱਚ ਨਹੀਂ ਹੈ, ਪਰ ਕੌਮ ਦੀ ਨਜ਼ਰ ਦੇ ਵਿੱਚ ਉਹ ਅਪਰਾਧੀ ਹੈ। ਦਰਬਾਰ ਸਾਹਿਬ ਤੇ ਅਟੈਕ ਹੋਇਆ, ਨਿੱਕੀ ਮੋਟੀ ਗੱਲ ਤੇ ਨਹੀਂ।